ਕ੍ਰਿਸ਼ੀ ਵਿਗਿਆਨ ਕੇਂਦਰਾਂ ਬਾਰੇ ਸਾਥੀਓ ਤੁਸੀਂ ਜ਼ਰੂਰ ਸੁਣਿਆ ਹੋਣਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਨੇ। ਪਰ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਹੁੰਦਾ ਕੀ ਹੈ, ਕਿਹੜੇ-ਕਿਹੜੇ ਯੂਨਿਟ ਹੁੰਦੇ ਹੈ, ਕਿਸ ਤਰ੍ਹਾਂ ਇਹ ਕਿਸਾਨਾਂ ਨੂੰ ਟ੍ਰੇਨਿੰਗ ਸਿਖਲਾਈ ਦਿੰਦੇ ਨੇ ਤੇ ਕਿਸ ਤਰ੍ਹਾਂ ਕਿਸਾਨਾਂ ਦੇ ਇਹ ਕੰਮ ਆਉਂਦੀਆਂ ਯੂਨਿਟਾਂ ਕੇਂਦਰੀ ਖੇਤੀ ਵਿਗਿਆਨ ਕੇਂਦਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਜ਼ਿਲ੍ਹਾ ਬਰਨਾਲਾ ਦੇ ਹੰਡਿਆਇਆ ਸਥਿਤ KVK ਦੇ ਵਿੱਚ, ਯਾਨੀ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ। ਸੋ ਸਾਡੇ ਨਾਲ ਬਣੇ ਰਹੋ, ਇਹ ਵੀਡੀਓ ਤੁਹਾਡੇ ਬਹੁਤ ਕੰਮ ਆਵੇਗੀ। ਅੱਗੇ ਵੀ ਤੁਸੀਂ ਕਿਸਾਨ ਵੀਰਾਂ ਦੇ ਨਾਲ ਇਹ ਵੀਡੀਓ ਸਾਂਝੀ ਜ਼ਰੂਰ ਕਰਨੀ ਹੈ। ਸੋ ਦੇਖਦੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਬਰਨਾਲਾ ਜ਼ਿਲ੍ਹਾ।
ਸਾਥੀਓ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਇਸ ਵੀਡੀਓ 'ਚ ਤੁਹਾਡਾ। ਮੈਂ ਹਾਂ ਮਨਦੀਪ ਰਜੌਰਾ। ਅੱਜ ਅਸੀਂ ਤੁਹਾਨੂੰ ਲੈ ਆਏ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਜ਼ਿਲ੍ਹਾ ਬਰਨਾਲਾ, ਜੋ ਕਿ ਹੰਡਿਆਇਆ ਦੇ ਵਿੱਚ ਸਥਾਪਿਤ ਹੈ ਤੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਵੱਲੋਂ ਸਥਾਪਿਤ ਕੀਤਾ ਗਿਆ ਹੈਗਾ। ਸਟਾਫ ਸਟਰੈਂਥ ਇੱਥੇ ਬਹੁਤ ਹੈ। ਆਓ ਚੱਲੀਏ, ਦੇਖਾਂਗੇ ਇਸ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ। ਕਿਸਾਨਾਂ ਦੀ ਬਹੁਤ ਵਧੀਆ ਸੇਵਾ ਕਰ ਰਿਹਾ ਇਹ ਕ੍ਰਿਸ਼ੀ ਵਿਗਿਆਨ ਕੇਂਦਰ, ਜਿਸ ਦੇ ਵਿੱਚ ਬਤੌਰ ਐਸੋਸੀਏਟ ਡਾਇਰੈਕਟਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਡਾਕਟਰ ਪ੍ਰਹਲਾਦ ਸਿੰਘ ਤੰਵਰ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you, ਧੰਨਵਾਦ ਜੀ।
ਡਾਕਟਰ ਸਾਹਿਬ, ਇਸ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਸਾਨੂੰ ਓਵਰਵਿਊ ਦਿਓ, ਕਿਸ ਤਰ੍ਹਾਂ ਕੰਮ ਕਰਦਾ ਹੈ, ਕਿਹੜੀਆਂ-ਕਿਹੜੀਆਂ ਟ੍ਰੇਨਿੰਗਾਂ, ਕਿਹੜੀਆਂ-ਕਿਹੜੀਆਂ ਯੂਨਿਟਾਂ ਕਿਸਾਨਾਂ ਲਈ ਇੱਥੇ ਤੁਸੀਂ ਲਗਾਈਆਂ ਨੇ ਉਹਨਾਂ ਨੂੰ ਸਿਖਾਉਣ ਵਾਸਤੇ?
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਪ੍ਰਹਿਲਾਦ ਸਿੰਘ ਤੰਵਰ, ਬਤੌਰ associate director Guru Angad Dev Veterinary and Animal Science University ਕ੍ਰਿਸ਼ੀ ਵਿਗਿਆਨ ਕੇਂਦਰ ਹੰਡਿਆਇਆ ਵਿਖੇ ਆਪਣੀ ਸੇਵਾਏਂ ਨਿਭਾ ਰਿਹਾ ਹੂੰ। ਜਿਵੇਂ ਕਿ ਤੁਸੀਂ ਮੈਨੂੰ ਗੱਲ ਪੁੱਛਣਾ ਚਾਹ ਰਹੇ ਹੋ ਕਿ ਸਾਡਾ ਜੋ ਕ੍ਰਿਸ਼ੀ ਵਿਗਿਆਨ ਕੇਂਦਰ ਕੀ ਕੰਮ ਕਰਦਾ ਹੈ। ਸਾਡਾ ਜੋ ਕ੍ਰਿਸ਼ੀ ਵਿਗਿਆਨ ਕੇਂਦਰ ਜੋ ਹੰਡਿਆਇਆ ਹੈ ਜੀ, ਇਹ ਕ੍ਰਿਸ਼ੀ ਵਿਗਿਆਨ ਕੇਂਦਰ ਇੱਥੇ ਸਾਡੀ ਯੂਨੀਵਰਸਿਟੀ ਨੂੰ 2012 ਵਿੱਚ ਸੈਂਕਸ਼ਨ ਹੋ ਗਿਆ ਸੀ। ਇਸ ਲਈ ਅਸੀਂ ਕਿਸਾਨਾਂ ਨੂੰ ਇੱਕ ਤੋਂ ਸਿਖਲਾਈ, ਵੱਖ-ਵੱਖ ਤਰ੍ਹਾਂ ਕੀ ਸਿਖਲਾਈ ਇੱਥੇ ਅਸੀਂ ਦਿੰਦੇ ਹਾਂ। ਜਿਸ ਵੀ ਗੱਲ ਕੀਤੀ ਜਾਏ ਤਾਂ ਅਸੀਂ ਇੱਥੇ ਬੱਕਰੀ ਪਾਲਨ, ਮੁਰਗੀ ਪਾਲਨ, ਸੂਅਰ ਪਾਲਨ, ਡੇਅਰੀ ਫਾਰਮਿੰਗ, ਦੁੱਧ ਅਤੇ ਦੁੱਧ ਸੇ ਬਣੇ ਹੋਏ ਪਦਾਰਥ, ਖੁੰਬਾਂ ਦੀ ਕਾਸ਼ਤ, ਮਧੂਮੱਖੀ ਪਾਲਨ, ਮਛਲੀ ਪਾਲਨ, ਇੱਦਾਂ ਦੇ ਵੋਕੇਸ਼ਨਲ ਟ੍ਰੇਨਿੰਗ ਸਿਖਲਾਈ ਕੋਰਸ ਅਸੀਂ ਕਿਸਾਨਾਂ ਨੂੰ, ਕਿਸਾਨ ਬੀਬੀਆਂ ਨੂੰ ਤੇ ਕਿਸਾਨਾਂ ਦੇ ਜੋ ਬੇਰੋਜ਼ਗਾਰ ਨੌਜਵਾਨ ਬੱਚੇ ਹੈ, ਉਹਨਾਂ ਨੂੰ ਸਕਿੱਲ ਬੇਸਡ ਟ੍ਰੇਨਿੰਗ ਦਿੰਦੇ ਹਾਂ।
ਸੋ ਅਸੀਂ ਤੁਹਾਡੀਆਂ ਇਹ ਸਾਰੀਆਂ ਯੂਨਿਟ ਜਿਹੜੀਆਂ ਚੱਲ ਕੇ ਦੇਖਣਾ ਚਾਹਾਂਗੇ। ਅਸੀਂ ਚਾਹੁੰਦੇ ਹਾਂ ਤੁਸੀਂ ਸਾਨੂੰ ਉੱਥੇ ਜਿੱਥੇ ਕਿਤੇ ਇਹ ਯੂਨਿਟਾਂ ਲੱਗੀਆਂ ਹੋਈਆਂ ਨੇ ਤੁਹਾਡੀ, ਉਹ ਟ੍ਰੇਨਿੰਗ ਇੰਸਟੀਚਿਊਟ ਤੁਹਾਡੇ ਜਿਹੜੇ ਹੈਗੇ ਆ, ਉਹ ਸਾਨੂੰ ਦਿਖਾਓ।
चलिए अपन देखते हैं ਜੋ ਕ੍ਰਿਸ਼ੀ ਵਿਗਿਆਨ ਕੇਂਦਰ ਯੂਨਿਟ ਲੱਗੀ, ਉਹਨਾਂ ਨੂੰ ਭ੍ਰਮਣ ਕਰਦੇ ਹਾਂ।
ਜੀ।
ਚਲੋ, thank you ਜੀ।
ਇਹ ਸਾਡੇ ਕੋਲ ਇੱਕ ਲੈਬੋਰੇਟਰੀ ਐਸਟੈਬਲਿਸ਼ ਕੀਤੀ ਹੋਈ ਹੈ।
ਜੀ।
ਔਰ ਇਸ ਲੈਬ ਦਾ ਮੁੱਖ ਉਦੇਸ਼ ਇਹ ਹੈਗਾ ਕਿ ਅਸੀਂ ਸਪਾਨ ਪ੍ਰੋਡਕਸ਼ਨ ਕਰਦੇ ਹਾਂ ਮਸ਼ਰੂਮ ਦਾ।
ਅੱਛਾ ਜੀ।
ਜੋ ਖੁੰਬਾਂ ਦਾ ਸਪਾਨ ਹੁੰਦਾ ਹੈ, ਉਹ ਕੀ ਕਹਿੰਦੇ ਆ ਉਸ ਨੂੰ, ਜੋ ਢੀਂਗਰੀ ਮਸ਼ਰੂਮ ਹੁੰਦੀ ਹੈ, ਜਿਸਕੋ ਔਇਸਟਰ ਕਹਿੰਦੇ ਹੈ, ਉਸਕਾ ਸਪਾਨ ਅਸੀਂ ਪ੍ਰੋਡਿਊਸ ਕਰਕੇ ਕਿਸਾਨਾਂ ਨੂੰ ਉਪਲਬਧ ਕਰਾਤੇ हैं।
ਹਾਂਜੀ। ਜੀ।
ਸਾਡੇ ਕੋਲ ਹਾਰਟੀਕਲਚਰ ਦਾ ਸਾਇੰਸਦਾਨ ਹੈ, ਉਹ ਇਸ ਵਿੱਚ ਕੰਮ ਕਰਦਾ ਹੈ।
ਜੀ।
ਠੀਕ ਹੈ, ਇਹ ਅਸੀਂ ਕਰਦੇ ਹਾਂ। ਇਹ ਜੋ ਮਸ਼ਰੂਮ ਹੈਗੀ, ਇਹ ਔਇਸਟਰ ਮਸ਼ਰੂਮ ਹੈ, ਇਸਕਾ ਸਪਾਨ ਸਾਡੇ ਇੱਥੇ ਵਿੱਚ ਪੈਦਾ ਕੀਤਾ ਜਾਂਦਾ ਹੈ। ਔਇਸਟਰ ਮਸ਼ਰੂਮ, ਢੀਂਗਰੀ ਜਿਸ ਨੂੰ ਖੁੰਬ ਅਸੀਂ ਕਹਿੰਦੇ ਹਾਂ।
ਢੀਂਗਰੀ ਖੁੰਬ, KVK Barnala ਦੀ ਇਹ ਪ੍ਰੋਡਕਸ਼ਨ ਹੈ।
ਜੀ।
ਇਹ ਸੁਕਾ ਕੇ ਤੁਸੀਂ ਇਹ ਬੀਜ ਵਾਂਗੂ ਪਾਈ ਹੋਈ ਹੈ, ਬੀਜ ਦੇ ਲਈ?
ਨਹੀਂ, ਬੀਜ ਸਪਾਨ ਜਿਸ ਨੂੰ ਅਸੀਂ ਸੀਡ कहते हैं, ਸੀਡ ਜਿਸ ਨੂੰ ਕਹਿੰਦੇ हैं, ਉਹ ਸਪਾਨ ਕਹਿੰਦੇ हैं।
ਜੀ।
ਅਸੀਂ ਇੱਥੇ ਇਸ ਲੈਬ में ਤਿਆਰ ਕਰਕੇ ਕਿਸਾਨਾਂ ਨੂੰ ਡੈਮੋਨਸਟ੍ਰੇਸ਼ਨ ਦਿੱਤੇ ਹੋਈ ਹੈ।
ਠੀਕ ਹੈ।
ਇਹ ਸਾਡੇ ਫਾਰਮ 'ਤੇ ਲਗਾਈ ਗਈ ਸੀ ਔਰ ਇਸ ਨੂੰ ਅਸੀਂ ਡਰਾਈ ਕੀਤੀ ਹੋਈ ਹੈ।
ਜੀ, ਠੀਕ।
ਕਾਰਨ ਇਹ ਹੈ ਕਿ ਜੋ ਆਪਣੀ ਔਇਸਟਰ ਮਸ਼ਰੂਮ ਹੈ, ਉਹ ਡਰਾਈ ਹੋ ਜਾਂਦੀ ਹੈ, ਲੇਕਿਨ ਜੋ ਬਟਨ ਮਸ਼ਰੂਮ ਆਮ ਕਿਸਾਨ ਜੋ ਕਰਦਾ ਹੈ, ਉਸਕੋ ਡਰਾਈ ਕਰਨਾ ਮੁਸ਼ਕਿਲ ਹੁੰਦਾ ਹੈ।
ਜੀ, ਬਟਨ ਮਸ਼ਰੂਮ ਜਿਹੜੀ ਕਿ ਅਸੀਂ ਬਾਜ਼ਾਰਾਂ ਦੇ ਵਿੱਚ ਆਮ ਦੇਖਦੇ ਹਾਂ, ਖਰੀਦਦੇ ਹਾਂ, ਖਾਂਦੇ ਹਾਂ ਜੀ।
ਹਾਂ, उसको ਡਰਾਈ ਕਰਨਾ ਮੁਸ਼ਕਿਲ ਹੁੰਦਾ ਹੈ, ਇਹ ਡਰਾਈ आराम से हो जाती है। इसलिए इसका हम स्पान प्रोडक्शन करके किसानों को देते हैं और मोटिवेट कर रहे हैं कि ऑयस्टर मशरूम ਗਰੋ ਕਰੇ।
ਜੀ।
ਸਾਡੇ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਹੰਡਿਆਇਆ ਵਿਖੇ liquid nitrogen semen centre establish ਕੀਤਾ ਹੁਆ ਹੈ ਔਰ ਇਸ ਸੈਂਟਰ ਕੇ ਵਿੱਚ ਅਸੀਂ ਕਿਸਾਨਾਂ ਨੂੰ ਔਰ ਜਿਹੜੇ ਨੌਜਵਾਨ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਦਾ ਕੰਮ ਕਰਦੇ ਹੈ, ਉਹਨਾਂ ਲਈ ਅਸੀਂ ਸਾਡੀ ਜੋ ਗੁਰੂ ਅੰਗਦ ਦੇਵ Veterinary and Animal Science University ਦੇ ਅੱਛੇ ਬੁੱਲਾਂ ਦਾ ਸੀਮਨ ਇੱਥੇ ਕਿਸਾਨ ਉਹਨਾਂ ਨੂੰ ਉਪਲਬਧ ਕਰਾਉਂਦੇ ਹੈ ਕੋਸਟ ਬੇਸਿਸ 'ਤੇ ਔਰ ਉਹਨਾਂ ਨੂੰ ਲਿਕੁਇਡ ਨਾਈਟ੍ਰੋਜਨ ਵੀ ਸਪਲਾਈ ਕਰਦੇ ਹੈ। तो ਇਹ LN2 ਔਰ ਸੀਮਨ ਸੈਂਟਰ ਇੱਥੇ ਐਸਟੈਬਲਿਸ਼ ਕੀਤਾ ਹੁਆ ਹੈ। ਇਸ ਦੇ ਇਲਾਵਾ ਸਾਡੇ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਉੱਤੇ ਗੋਹੇ ਦੀ ਜਾਂਚ ਕੀਤੀ ਜਾਂਦੀ ਹੈ ਔਰ ਬਰੂਸੀਲੋਸਿਸ ਟੈਸਟਿੰਗ ਕੀ ਵਿਵਸਥਾ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਉੱਤੇ ਹੈਗੀ। ਕ੍ਰਿਸ਼ੀ ਵਿਗਿਆਨ ਕੇਂਦਰ ਉੱਤੇ ਹੈਚਰੀ ਯੂਨਿਟ ਵੀ ਲਗਾਈ ਗਈ ਹੈ ਔਰ ਇਸ ਵਿੱਚ ਸਾਡੇ ਕੋਲ ਦੋ ਮਸ਼ੀਨਾਂ ਹੈਗੀ। ਇੱਕ ਕੀ ਕੈਪੈਸਿਟੀ 6100 ਅੰਡੇ ਕੀ ਹੈਗੀ ਔਰ ਦੂਸਰੀ ਕੀ ਲਗਭਗ 2400 ਅੰਡੇ ਕੀ ਹੈਗੀ। तो ਅਸੀਂ ਦੋ ਮਸ਼ੀਨਾਂ ਇਸ ਲਈ ਰੱਖੀ ਹੋਈ हैं ਕਿ ਕਈ ਵਾਰ ਸਾਡੇ ਕੋਲ ਜ਼ਿਆਦਾ ਅੰਡੇ ਨਹੀਂ ਮਿਲਦੇ ਹੈ, ਘੱਟ ਅੰਡੇ ਹੁੰਦੇ ਹੈ, ਤਾਂ ਅਸੀਂ ਛੋਟੀ ਮਸ਼ੀਨ ਦਾ ਉਪਯੋਗ ਕਰਦੇ ਹਾਂ। ਇਸ ਵਿੱਚ ਅੰਡੇ ਰੱਖਣੇ ਕੇ ਬਾਅਦ ਇਹ ਇਨਕਿਊਬੇਟਰ ਕਮ ਹੈਚਰ ਹੈ।
ਜੀ।
ਇਸ ਵਿੱਚ अंडे लगाते हैं।
जी।
उसके बाद जब 18 दिन हो जाते हैं तो उसकी कैंडलिंग करते हैं। कैंडलिंग के बाद में जो सही अंडे होते हैं, जो फर्टाइल एग, फर्टाइल एग तो सारे होते हैं, लेकिन कैंडलिंग के बाद में जो सही मिलते हैं, ਉਹਨਾਂ ਨੂੰ ਇਸੇ ਹੈਚਰ ਵਿੱਚ रख देते हैं।
ਠੀਕ ਹੈ ਜੀ।
ਇਨ ਟਰੇ ਵਿੱਚ रख देते हैं और 3 दिन बाद में वो ਚੂਜ਼ੇ ਸਾਡੇ ਬਾਹਰ ਆ ਜਾਂਦੇ हैं।
ਬਾਹਰ ਆ ਜਾਂਦੇ।
अभी कुछ दिन पहले ही ਅਸੀਂ 3-4 दिन पहले इस मशीन से बच्चे निकाल करके मशीनों की अब सफाई के लिए ਅਸੀਂ खाली कर दी।
ਜੀ।
तो ਇਹ ਸਾਡੇ ਕੋਲ ਇੱਕ ਹੈਚਰੀ ਯੂਨਿਟ ਹੈ ਔਰ ਅਭੀ ਅਸੀਂ ਲਗਭਗ 7000 ਚੂਜ਼ੇ ਨਿਕਾਲ ਕਰਕੇ ਉਹਨਾਂ ਨੂੰ 1 ਮਹੀਨੇ ਕੀ ਉਮਰ ਕਰਕੇ ਕਿਸਾਨਾਂ ਨੂੰ ਅਸੀਂ ਸੇਲ ਕਰ ਚੁੱਕੇ ਹਾਂ 150 ਰੁਪਏ ਪ੍ਰਤੀ ਚੂਜ਼ੇ ਕੇ ਹਿਸਾਬ
ਸੋ ਬਹੁਤ ਅੱਛੀ। ਤੇ ਇਹ ਕਿਹੜੀ ਬਰੀਡ, ਵੈਰਾਈਟੀ ਕਿਹੜੀ?
RI, road Ireland ਇੱਕ ਮੁਰਗੀ ਕੀ ਨਸਲ ਹੁੰਦੀ ਹੈ, उसके ਚੂਜ਼ੇ ਅਸੀਂ ਤਿਆਰ करते हैं, ਜਿਸ ਨੂੰ RIR short ਵਿੱਚ ਕਹਿੰਦੇ
ਜੀ। ਪੰਜਾਬੀ ਚ ਉਸ ਨੂੰ ਦੇਸੀ ਕਹਾਂਗੇ ਅਸੀਂ?
ਹਾਂ, ਦੇਸੀ ਮੁਰਗੀਆਂ।
ਦੇਸੀ ਮੁਰਗੀਆਂ।
ਦੇਸੀ ਮੁਰਗੀਆਂ ਦੇ ਚੂਜ਼ੇ ਅਸੀਂ ਤਿਆਰ ਕਰਕੇ ਕਿਸਾਨਾਂ ਨੂੰ ਉਪਲਬਧ ਕਰਾਉਂਦੇ
ਬਹੁਤ ਅੱਛਾ।
ਇਹ ਸਾਡੇ ਕੋਲ ਹਨੀ ਪ੍ਰੋਸੈਸਿੰਗ ਮਸ਼ੀਨ ਹੈਗੀ। ਜੀ। ਔਰ ਇਸ ਵਿੱਚ ਅਸੀਂ ਜਿਹੜਾ ਜੋ ਸ਼ਹਿਦ ਹੁੰਦਾ ਹੈ, ਉਹ ਪ੍ਰੋਸੈਸ ਕਰ ਸਕਦੇ ਹਾਂ। ਔਰ ਅਸੀਂ ਕਿਸਾਨਾਂ ਨੂੰ ਵੀ ਆਫਰ ਕੀਤਾ ਹੁਆ ਹੈ ਕਿ ਜਿਹੜੇ ਕਿਸਾਨ ਮਧੂਮੱਖੀ ਪਾਲਣ ਦਾ ਕੰਮ ਕਰਦੇ ਹੈ, ਜੀ, ਉਹ ਇੱਥੇ ਸ਼ਹਿਦ ਕੀ ਪ੍ਰੋਸੈਸਿੰਗ ਕਰਕੇ ਫ੍ਰੀ ਆਫ ਕੋਸਟ ਲੈ ਜਾ ਸਕਦੇ ਹੈ।
ਵਾਹ, ਬਹੁਤ ਅੱਛਾ।
ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਕਿਸਾਨ ਬਿਨਾਂ ਪ੍ਰੋਸੈਸ ਕੀਏ ਹੋਏ ਸ਼ਹਿਦ ਨੂੰ ਸੇਲ ਕਰਦੇ ਹੈ, ਉਹਨਾਂ ਦਾ ਸ਼ਹਿਦ ਜੋ ਹੈਗਾ 120 से 150 रुपए किलो बिकता है। ਜੀ। अगर वो प्रोसेसिंग कर लेते हैं, तो ਉਹਨਾਂ ਦਾ जो शहद है पैकिंग करके वो बेचते हैं तो 350 से 450 रुपए ਕਿਲੋ ਵਿਕਦਾ ਹੈ।
ਜੀ, ਤੇ ਉਹ ਪ੍ਰੋਸੈਸਿੰਗ ਇੱਥੇ ਬਿਲਕੁਲ ਫ੍ਰੀ ਹੋ ਰਹੀ ਹੈ ਕਿਸਾਨ ਵੀਰੋ।
ਯੈਸ। ਜੀ। ਇੱਥੇ ਇਹ ਪ੍ਰੋਸੈਸਿੰਗ ਮਸ਼ੀਨ ਲਗਾਈ ਹੋਈ ਹੈ ਔਰ ਕਿਸਾਨ ਕੋਈ ਜਿਹੜੇ ਪ੍ਰੋਸੈਸ ਕਰਕੇ ਲੈ ਜਾਂਦੇ ਹੈ ਔਰ ਜੋ ਵੀ ਕਰਨਾ ਚਾਹੁੰਦਾ ਹੈ, ਉਹ ਇੱਥੇ ਕਰ ਸਕਦਾ ਹੈ। ਜੀ। ਇਹ ਕ੍ਰਿਸ਼ੀ
ਇਸ ਵੇਲੇ ਮਸ਼ੀਨਾਂ 'ਚ ਸ਼ਹਿਦ ਪਿਆ ਹੈਗਾ, ਸ਼ਹਿਦ ਦੀ ਬਹੁਤ ਅੱਛੀ ਖੁਸ਼ਬੂ ਜਿਹੜੀ ਹੈ ਉਹ ਆ ਰਹੀ ਹੈ ਜੀ।
ਸਾਡੇ ਇੱਕ ਬੱਕਰੀ ਯੂਨਿਟ ਹੈਗੀ, ਜਿਸਮੇਂ ਲਗਭਗ 20 ਬੱਕਰੀਆਂ हैं और ये ਬੀਟਲ ਨਸਲ ਕੀ ਬੱਕਰੀਆਂ ਹੈਗੀ। ਜੀ। ਔਰ ਅਸੀਂ ਕਿਸਾਨਾਂ ਨੂੰ ਬਰੀਡ ਇੰਪਰੂਵਮੈਂਟ ਲਈ ਅਸੀਂ ਕਿਸਾਨਾਂ ਨੂੰ ਇੱਥੇ ਤੋਂ ਬੱਕਰੇ ਉਪਲਬਧ ਕਰਾਂਦੇ ਹਾਂ। ਇਹ ਬੱਕਰੀ ਕੇ ਬੱਚੇ ਹੈਗੇ ਇਹ।
ਜੀ, ਅਸੀਂ ਵੇਖ ਰਹੇ ਹਾਂ ਬਰੀਡਿੰਗ ਜਿਹੜੀ ਹੈ ਉਹ ਚੰਗੀ ਲੱਗ ਰਹੀ ਹੈ। ਇੱਕ ਬੱਕਰੀ ਜਿਹੜੀ ਹੈ ਉਹ ਤਿੰਨ ਤਿੰਨ ਮੇਮਣੇ ਵੀ ਦੇ ਜੀ।
ਤਿੰਨ ਤਿੰਨ ਮੇਮਣੇ ਦਿੰਦੀ ਹੈ।
ਸੋ ਬੀਟਲ ਨਸਲ ਦੀਆਂ ਇਹ ਬੱਕਰੀਆਂ ਨੇ ਜਿਹਦੇ ਉੱਤੇ ਕਿਸਾਨਾਂ ਨੂੰ ਇੱਥੇ ਟ੍ਰੇਨਿੰਗ ਮੁਹੱਈਆ ਕਰਾਈ ਜਾਂਦੀ ਹੈ ਇਹਨਾਂ
ਇਹ ਬੱਕਰੀ ਯੂਨਿਟ ਰੱਖਣੇ ਦਾ ਮਤਲਬ ਇਹ ਹੈਗਾ ਕਿ ਕਿਸਾਨ ਇਸ ਨੂੰ ਦੇਖ ਕਰਕੇ ਮੋਟੀਵੇਟ ਹੋਵੇ ਜੀ। ਬੱਕਰੀਆਂ ਰੱਖਣ ਲਈ ਔਰ ਲਰਨਿੰਗ ਬਾਈ ਡੂਇੰਗ
ਜੀ।
ਕੇ ਪ੍ਰਿੰਸੀਪਲ ਕੇ ਆਧਾਰ 'ਤੇ ਅਸੀਂ ਉਹਨਾਂ ਨੂੰ ਟ੍ਰੇਨਿੰਗ देते हैं। ਇੱਥੇ ਇੱਕ ਦੋ ਦਿਨ ਸੀਖੇ ਕਿ ਬੱਕਰੀਆਂ ਕਿਵੇਂ ਰੱਖੀ ਜਾਂਦੀਆਂ, ਕਿਵੇਂ उनकी ਮਿਲਕਿੰਗ होती है, ਕਿਵੇਂ ਉਹਨਾਂ ਨੂੰ ਉਹ ਮਾਰਕਿੰਗ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦਾ ਕੰਮ ਅਸੀਂ ਇਸ ਯੂਨਿਟ ਕੇ ਥਰੂ ਕਿਸਾਨਾਂ ਨੂੰ ਸਿਖਾਤੇ हैं।
ਜੀ, ਸੋ ਬਹੁਤ ਅੱਛੀ ਗੱਲ ਹੈ। ਵਾਕਈ ਤੁਸੀਂ ਸਹੀ ਕਿਹਾ ਕਿ ਲਰਨਿੰਗ ਬਾਈ ਡੂਇੰਗ ਜ਼ਰੂਰੀ ਹੈ। ਤੇ ਇੱਕ ਤੁਸੀਂ ਬੜਾ ਹੀ ਵਧੀਆ ਬਿਹਤਰੀਨ ਨਜ਼ਾਰਾ ਜਿਹੜਾ ਉਹ ਦੇਖ ਸਕਦੇ ਹੋ, ਦੌੜ ਜਿਹੜੀ ਹੈ ਉਹ ਲੱਗੀ ਹੋਈ ਹੈ ਇਹਨਾਂ ਮੇਮਣਿਆਂ ਦੇ ਵਿੱਚ।
ਹਾਂ, ਹਾਂ, ਦੁੱਧ ਪੀਣ ਦੀ ਹੋੜ ਲੱਗੀ ਹੋਈ ਆਪਸ ਵਿੱਚ। ਇਹ ਸਾਡੇ ਬਰੀਡ ਇੰਪਰੂਵਮੈਂਟ ਕੇ ਲਈ ਇੱਥੇ ਬੱਕ ਰੱਖਿਆ ਹੋਇਆ ਹੈ और ये बीटल नस्ल का बक है और इसकी हाइट लगभग 41 से 42 सेंटीमीटर ऑन ਵੀਦਰ ਹੈਗੀ।
ਜੀ, ਇਹ ਵੱਡਾ ਬੋਕ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਇੱਥੇ, ਜੋ ਕਿ ਬਰੀਡਿੰਗ ਪਰਪਸ ਦੇ ਲਈ ਹੈ ਨਾ?
ਯੈਸ।
ਨਸਲ ਸੁਧਾਰਨ ਦੇ ਪਰਪਸ ਲਈ ਇੱਥੇ ਰੱਖਿਆ ਹੋਇਆ ਜੀ ਇਹ। ਕਾਫੀ ਅੱਛੀ ਹਾਈਟ ਹੈ ਇਸ ਦੀ।
ਇਹ ਸਾਡੇ ਕੋਲ ਜੋ ਅਭੀ ਸਾਡੀ ਜੋ ਮਸ਼ੀਨ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਹਾਂਜੀ, ਉਸ ਤੋਂ ਹੀ ਨਿਕਲੇ ਹੋਏ ਚੂਜ਼ੇ ਹੈਗੇ। ਜੀ। ਔਰ ਇਹਨਾਂ ਦੀ ਉਮਰ ਲਗਭਗ 1 ਹਫ਼ਤਾ ਹੈਗੀ। ਇਹ RIR ਨਸਲ ਦੇ ਹੈ। ਬਾਕੀ ਚੂਜ਼ੇ ਅਸੀਂ ਇੱਕ ਇੱਕ ਮਹੀਨਾ ਕੇ ਕਰਕੇ ਕਿਸਾਨਾਂ ਨੂੰ ਸੇਲ ਕਰ ਚੁੱਕੇ हैं। ਕੁਝ ਸਕੀਮ ਮੇਂ ਕਿਸਾਨਾਂ ਨੂੰ ਫ੍ਰੀ ਆਫ ਕੋਸਟ ਵੀ ਦਿੱਤੇ ਜਾ ਚੁੱਕੇ ਹੈਂ।
ਜੀ, ਦੇਸੀ ਚੂਜ਼ੇ ਇੱਥੇ ਤੁਸੀਂ ਦੇਖ ਰਹੇ ਹੋ ਜੋ ਕਿ ਮਸ਼ੀਨਾਂ ਚੋਂ ਕੱਢੇ ਗਏ ਨੇ। ਦੇਸੀ ਮੁਰਗੀਆਂ ਇਹਨਾਂ ਚੂਜ਼ਿਆਂ ਤੋਂ ਤਿਆਰ ਜਿਹੜੀਆਂ ਉਹ ਹੋ ਜਾਣਗੀਆਂ। ਇਹਨਾਂ ਦੀ ਉਮਰ ਫਿਲਹਾਲ 1 ਹਫ਼ਤਾ ਦੱਸੀ ਜਾ ਰਹੀ ਹੈ। 1 ਮਹੀਨੇ ਦੇ ਹੋਣ ਤੋਂ ਬਾਅਦ ਤੁਸੀਂ KVK ਤੋਂ, ਕ੍ਰਿਸ਼ੀ ਵਿਗਿਆਨ ਕੇਂਦਰ ਬਰਨਾਲਾ ਤੋਂ ਇਹਨਾਂ ਚੂਜ਼ਿਆਂ ਨੂੰ ਖਰੀਦ ਸਕਦੇ ਹੋ। 150 ਰੁਪਏ ਇੱਕ ਚੂਜ਼ੇ ਦੀ ਕੀਮਤ ਜਿਹੜੀ ਫਿਰ ਉਹ 1 ਮਹੀਨੇ ਦੇ ਜੀ ਰੱਖੀ ਜਾਏਗੀ।
1 ਮਹੀਨੇ ਦੀ ਸਾਡੇ ਕੋਲ ਦੇਸੀ ਮੁਰਗੀਆਂ ਹੈਗੀ, ਜਿਨ੍ਹਾਂ ਦੇ ਅੰਡੇ ਅਸੀਂ ਮਸ਼ੀਨ ਵਿੱਚ ਰੱਖ ਕਰਕੇ ਚੂਜ਼ੇ ਨਿਕਾਲਦੇ ਹਾਂ। ਇਹ ਲਗਭਗ 100 ਮੁਰਗੀਆਂ ਹੈ ਔਰ ਇਹਨਾਂ ਵਿੱਚ ਬਰੀਡਿੰਗ ਲਈ ਮੁਰਗੇ ਵੀ ਛੋੜੇ ਹੋਏ ਹੈ। ਇਹ ਸਾਡੇ ਇੱਥੇ ਕਿੰਨੂ ਦਾ ਬਗੀਚਾ ਲੱਗਿਆ हुआ है और इसकी उम्र लगभग 6 साल के आसपास हैगी और ये फ्रूटिंग में है।
ਜੀ।
ਠੀਕ ਹੈ ਨਾ? ਔਰ ਅਸੀਂ ਹਰ ਸਾਲ इसका ਠੇਕਾ ਕਿਸਾਨਾਂ ਨੂੰ, ਉਸ ਨੂੰ देते हैं ਠੇਕੇਦਾਰ।
ਜੀ, ਕਿੰਨੂ ਦੇ ਨਾਲ ਨਾਲ ਹੋਰ ਕਿਹੜੇ ਬਾਗ ਜਿਹੜੇ ਹੈ?
ਸਾਡੇ ਕੋਲ ਬੇਰ ਦਾ ਬਗੀਚਾ ਹੈਗਾ ਔਰ ਅੰਜੀਰ ਦਾ ਬਗੀਚਾ, ਅਨਾਰ ਔਰ ਅਮਰੂਦ, ਇਦਾਂ ਦੇ ਬੂਟੇ ਲੱਗੇ ਹੋਏ ਹਨ ਸਾਡੇ ਕੋਲ ਲਗਭਗ 1 ਹੈਕਟਰ 'ਚ।
ਜੀ। ਜੀ। ਜੀ, ਤੇ ਇੱਧਰ ਅਸੀਂ ਜਿਹੜਾ ਹੈ ਛੱਪੜ, ਉਹ ਵੀ ਦੇਖ ਰਹੇ ਹਾਂ ਜੀ। ਇਹ ਮੱਛੀ ਪਾਲਣ ਯੂਨਿਟ ਹੈ ਜੀ?
ਹਾਂ, ਇਹ ਸਾਡੇ ਕੋਲ 1 ਕਿੱਲੇ ਵਿੱਚ ਮੱਛੀ ਪਾਲਣ ਯੂਨਿਟ ਹੈਗੀ ਔਰ ਇਸ ਵਿੱਚ ਅਸੀਂ तीन तरह ਦੀ ਮਛਲੀਆਂ ਇੰਡੀਅਨ ਕਾਰਪ ਡਾਲੀ, इसमें छोड़ रਖੀ ਹੈਗੀ।
ਜੀ।
जिसमें रोहू, कटला और मृगल, तीन तरह की मच्छियाँ इसमें ਅਸੀਂ ਛੋੜ ਰੱਖੀ ਹੈ।
ਜੀ।
ਇਹ ਸਾਡੇ ਕੋਲ ਪੌਂਡ ਹੈਗਾ ਔਰ ਇਸ ਵਿੱਚ ਜੋ ਪਾਣੀ ਅਸੀਂ ਯੂਜ਼ ਕਰਦੇ ਹਾਂ, ਸਾਡੇ ਉੱਥੇ ਸੇ ਇੱਕ ਸੋਲਰ ਪੰਪ लगा हुआ है, उसका ਪਾਣੀ ਇਸ ਵਿੱਚ ਆਂਦਾ ਹੈ।
ਜੀ। ਜੀ।
ਇਹ ਸਾਡੇ ਕੋਲ ਉਹ ਹੈ।
ਜੀ, ਇਸ ਵੇਲੇ ਜੋ ਹੈ ਫਿਸ਼ ਦੀ ਜੋ ਕੰਡੀਸ਼ਨ ਹੈ ਇਸ ਪੌਂਡ ਦੀ, ਉਹ ਕੀ ਹੈ? ਹਾਰਵੈਸਟਿੰਗ ਕਦੋਂ ਕੁ ਹੋਣੀ ਹੈ?
ਅਸੀਂ अगले महीने जुलाई के लास्ट में इसकी हार्वेस्टिंग ਕਰਾਂਗੇ।
ਜੀ।
और उसके बाद अगस्त में इसमें नया, इसमें सीड ਪਾ देंगे।
ਜੀ।
ये है।
ਤੇ ਇੱਥੇ ਤੁਸੀਂ ਕਿਸਾਨਾਂ ਨੂੰ ਜਦੋਂ ਤੁਸੀਂ ਹਾਰਵੈਸਟਿੰਗ ਕਰਨੀ ਹੈ, ਉਸ ਵੇਲੇ ਕੋਈ ਨਾ ਕੋਈ ਤੁਸੀਂ ਟ੍ਰੇਨਿੰਗ ਵੀ ਆਰਗੇਨਾਈਜ਼ ਕਰੋਗੇ?
ਕਿਸਾਨਾਂ ਨੂੰ ਜਬ ਅਸੀਂ ਹਾਰਵੈਸਟ ਕਰਾਂਗੇ ਤਾਂ ਕਿਸਾਨਾਂ ਨੂੰ ਇੱਥੇ ਬੁਲਾ ਕਰਕੇ ਦਿਖਾਵਾਂਗੇ ਕਿ ਅਸੀਂ ਜਬ ਇਹਨਾਂ ਜੋ ਮੱਛੀਆਂ ਪਾਈ ਸੀਗੀ, ਛੋਟਾ ਸੀਡ ਪਾਇਆ ਸੀ और 8 से 10 महीने में कितना बड़ा हो गया।
ਜੀ।
एक तो ये हो गया, ਕਿਵੇਂ उसकी ਹਾਰਵੈਸਟਿੰਗ की ਜਾਂਦੀ ਹੈ, ਉਹ ਵੀ ਕਿਸਾਨਾਂ ਨੂੰ ਇੱਥੇ ਬੁਲਾ ਕੇ ਸਿਖਾਵਾਂਗੇ।
ਜੀ। ਜੀ।
ਦੂਸਰੀ ਗੱਲ ਕਿ ਤੁਸੀਂ ਦੇਖ ਰਹੇ ਹੋ ਕਿ ਮੱਛੀ ਪੌਂਡ ਕੇ ਕਿਨਾਰੇ ਇੱਕ ਸ਼ੈੱਡ बना हुआ है।
ਵਾਕਈ ਜੀ।
आने वाले टाइम में ਅਸੀਂ ਇਸ ਵਿੱਚ ਪਿਗ ਰੱਖਾਂਗੇ ਔਰ integrated fish cum pig unit ਹੋ ਜਾਊਗੀ।
ਜੀ। ਜੀ, ਕਿਉਂਕਿ ਜਿਹੜੀ ਪਿਗ ਦਾ ਵੇਸਟ ਹੁੰਦਾ ਹੈ ਜਿਹੜਾ ਜੀ, ਉਹ ਇੱਧਰ
ਮੱਛੀ ਪੌਂਡ ਵਿੱਚ ਆਊਗਾ, ਤਾਂ ਸਾਨੂੰ ਫੀਡ ਕਮ ਪਾਣਾ ਪੜੂਗਾ।
ਜੀ।
ਯਾਨੀ ਕਿ ਕੋਸਟ ਆਫ ਫਿਸ਼ ਪ੍ਰੋਡਕਸ਼ਨ ਬਿਲਕੁਲ ਘਟ ਜਾਊਗੀ।
ਜੀ।
ਇਦਾਂ ਹੈ।
ਸੋ ਬਹੁਤ ਅੱਛਾ ਇਹ ਇੱਕ ਉਪਰਾਲਾ ਹੈ। ਇਹ ਫਿਸ਼ ਪੌਂਡ ਜਿਹੜਾ ਹੈ ਇੱਥੇ ਬਣਿਆ ਹੋਇਆ ਹੈ। ਇੱਥੇ ਮੱਛੀ ਪਾਲਣ ਦੀ ਟ੍ਰੇਨਿੰਗ ਵੀ ਖਾਸ ਤੌਰ ਤੇ ਤੁਸੀਂ ਲੈ ਸਕਦੇ ਹੋ ਤੇ ਚੰਗਾ ਪ੍ਰਬੰਧ ਇੱਥੇ KVK Barnala ਵਿੱਚ ਕੀਤਾ ਹੋਇਆ ਜੀ।
ਕਸਟਮ ਹਾਇਰਿੰਗ ਸੈਂਟਰ ਵੀ ਬਣਾਇਆ हुआ ਹੈ। ਇੱਥੇ ਤੋਂ ਕਿਸਾਨ ਮਸ਼ੀਨਾਂ ਲੈ ਜਾ ਕੇ ਪਰਾਲੀ ਪ੍ਰਬੰਧਨ ਦੀ ਆਪਣੇ ਖੇਤਾਂ ਉੱਤੇ ਉਪਯੋਗ ਕਰ ਸਕਦੇ ਹੈ।
ਜੀ ਸਰ, ਕਿਹੜੀਆਂ ਕਿਹੜੀਆਂ ਮਸ਼ੀਨਾਂ ਪਈਆਂ?
ਸਾਡੇ ਕੋਲ ਇੱਥੇ ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਸਮਾਰਟ ਸੀਡਰ ਹੈ, ਸਰਫੇਸ ਸੀਡਰ ਹੈ ਔਰ ਇਦਾਂ ਦੀ ਸਾਰੀ ਮਸ਼ੀਨਾਂ ਸਾਡੇ ਕੋਲ ਹੈਗੀ।
ਜੀ। ਜੀ।
ਔਰ ਕਿਸਾਨ ਇੱਥੇ ਤੋਂ ਲੈ ਜਾ ਕੇ ਉਪਯੋਗ ਵੀ ਕਰਦੇ ਹੈ ਔਰ ਜਿਨ੍ਹਾਂ ਨੂੰ ਲੋੜ ਹੈ ਉਹ ਵੀ ਇੱਥੇ ਤੋਂ ਲੈ ਜਾ ਕੇ ਉਪਯੋਗ ਕਰ ਸਕਦੇ ਹੈ ਪਰਾਲੀ ਪ੍ਰਬੰਧਨ ਲਈ।
ਜੀ, ਬਹੁਤ ਅੱਛਾ ਜੀ। ਇਸ ਵੇਲੇ ਅਸੀਂ ਜਿਸ ਲੈਬ ਦੇ ਵਿੱਚ ਖੜ੍ਹੇ ਹਾਂ, ਇਹ ਲੈਬ ਕਮਿਊਨਿਟੀ ਸਾਇੰਸ ਵਿਭਾਗ ਦੀ ਹੈ ਜੋ ਇੱਥੇ ਚੱਲਦਾ ਹੈ ਤੇ ਮੈਡਮ ਕਮਿਊਨਿਟੀ ਸਾਇੰਸ ਵਿਭਾਗ ਦੇ ਇੱਥੇ HOD ਕਹਿ ਲਈਏ, ਅਸਿਸਟੈਂਟ ਪ੍ਰੋਫੈਸਰ ਨੇ ਜੀ। ਇਹ ਵਿਭਾਗ ਮੈਡਮ ਇੱਥੇ ਦੇਖ ਰਹੇ ਨੇ। ਮੈਡਮ, ਇਹ ਵਿਭਾਗ ਕਿਸ ਤਰ੍ਹਾਂ ਕੰਮ ਕਰਦਾ ਹੈ? ਤੇ ਅਸੀਂ ਵੇਖ ਰਹੇ ਹਾਂ ਤੁਹਾਡੇ ਕੋਲੇ ਕਾਫੀ ਸਮਾਨ ਜਿਹੜਾ ਹੈ ਉਹ ਇੱਧਰ ਪਿਆ ਹੈਗਾ ਤੇ ਕੁਝ ਕੁ ਮਸ਼ੀਨਾਂ ਜਿਹੜੀਆਂ ਉਹ ਵੀ ਸਾਨੂੰ ਇੱਥੇ ਦਿਖਾਈ ਦੇ ਰਹੀਆਂ। ਤੁਸੀਂ ਸਾਨੂੰ ਇਸ ਵਿਭਾਗ ਤੇ ਇਹਨਾਂ ਮਸ਼ੀਨਾਂ ਬਾਰੇ, ਇਹਨਾਂ ਉਤਪਾਦਾਂ ਬਾਰੇ ਦੱਸੋ ਜੀ।
ਬਿਲਕੁਲ ਜੀ, ਧੰਨਵਾਦ ਸਰ। ਜਿਹੜਾ ਕਿ ਤੁਹਾਨੂੰ ਪਤਾ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਹੈਗੀਆਂ, ਉਸ ਵਿੱਚ ਇੱਕ ਕਮਿਊਨਿਟੀ ਸਾਇੰਸ ਤੇ ਹੋਮ ਸਾਇੰਸ ਪਹਿਲੇ ਬੋਲਦੇ ਸੀਗੇ, ਉਹਦੀ ਇਹ ਲੈਬ ਹੈਗੀ। ਉਸ ਵਿੱਚ ਮੇਨਲੀ ਜਿਹੜੀ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਹੈਗੀਆਂ ਫੂਡ ਨੂੰ ਪ੍ਰੀਜ਼ਰਵ ਕਰਨ ਵਾਸਤੇ, ਜਿਵੇਂ ਕਿ ਫਲ, ਸਬਜ਼ੀਆਂ, ਦੁੱਧ ਅਤੇ ਮੀਟ ਮੱਛੀ ਨੂੰ। ਤੇ ਉਸ ਦੇ ਇਹ ਉਪਕਰਨ ਹੈਗੇ। ਇਸ ਵਿੱਚ ਇਹ ਹੈਗਾ ਕਿ ਟਰੇ, ਮਿਨੀ ਡਰਾਇੰਗ ਟਰੇ ਹੈਗੀ ਹੈ, ਅਵਨ ਬੋਲਦੇ ਹੈਗੇ ਇਸ ਨੂੰ। ਇਸ ਨੂੰ ਜਦੋਂ ਅਸੀਂ ਲਸਣ ਜਾਂ ਅਦਰਕ ਨੂੰ ਡਰਾਈ ਕਰਨਾ ਹੈ, ਪਾਊਡਰ ਫਾਰਮ ਵਿੱਚ ਬਣਾਉਣਾ ਹੈਗਾ, ਤਾਂ ਉਸ ਲਈ ਇਹ ਛੋਟੇ ਛੋਟੇ ਪੀਸਾਂ ਵਿੱਚ ਰੱਖਿਆ ਜਾਂਦਾ ਹੈ। ਈਵਨ ਜਿਹੜਾ ਵੀ ਅਸੀਂ ਡਰਾਈ ਕਰਨਾ ਹੈ ਤੇ ਪਾਊਡਰ ਫਾਰਮ ਵਿੱਚ ਬਣਾਉਣਾ ਹੈਗਾ, ਉਸ ਲਈ ਇਹ ਉਪਕਰਨ ਕੰਮ ਵਿੱਚ ਆਉਂਦਾ ਹੈਗਾ। ਤੇ ਅਸੀਂ ਇਹ ਕਿਸਾਨਾਂ ਨੂੰ ਇਸਤੇਮਾਲ ਕਰਨ ਵਾਸਤੇ ਵੀ ਦਿੰਦੇ ਹੈਗੇ, ਜਦੋਂ ਉਹਨਾਂ ਦਾ ਸੀਜ਼ਨਲ ਕੋਈ ਵੀ ਲੋੜ ਹੁੰਦੀ ਹੈ।
ਜੀ।
ਇਹ ਸਾਡੀ ਬੇਕਰੀ ਯੂਨਿਟ ਦੇ ਵਿੱਚ ਕੰਮ ਆਂਦਾ ਹੈਗਾ। ਇਹ ਸਾਡਾ ਹੈਗਾ ਮਾਈਕ੍ਰੋਵੇਵ ਅਵਨ। ਤੇ ਇਹ ਵੀ ਨਾਲ ਨਾਲ ਉੱਦੇ ਹੀ ਕੰਮ ਆਂਦਾ ਹੈਗਾ ਬੇਕਰੀ ਦੀ ਟ੍ਰੇਨਿੰਗ ਵਾਸਤੇ, ਜਿਹੜੀ ਅਸੀਂ ਮਹਿਲਾਵਾਂ ਨੂੰ ਦਿੰਦੇ ਹੈਗੇ ਜਾਂ ਨੌਜਵਾਨ ਕੁੜੀਆਂ ਨੂੰ ਦਿੰਦੇ ਹੈਗੇ, ਤਾਂ ਕਿ ਉਹ ਆਪਣਾ ਸਟਾਰਟਅਪ ਸ਼ੁਰੂ ਕਰ ਸਕਣ। ਨਾਲ ਨਾਲ ਇਹ ਕੁਝ ਜਦੋਂ ਇੱਕ ਪ੍ਰੋਜੈਕਟ ਆਇਆ ਸੀ ਸਵੱਛਤਾ ਦੇ ਅੰਦਰ, ਇਹ ਨਾ ਗੋਬਰ ਦਾ ਹੈਗਾ, ਗੋਬਰ ਦੀ, ਮਤਲਬ ਗਾਏ ਦੇ ਗੋਬਰ ਦੀ, ਉਹਦੀ ਅਸੀਂ ਹਵਨ ਸਾਮੱਗਰੀ, ਅਗਰਬੱਤੀਆਂ, ਹਵਨ ਕੁੰਡ ਤੇ ਇਹ ਵਾਲੀ ਚੀਜ਼ਾਂ ਬਣਾਈਆਂ ਸੀਗੀਆਂ। ਈਵਨ ਦੀਪਕ ਵੀ ਜਿਹੜੇ ਦੀਵਾਲੀ ਵਿੱਚ ਅਸੀਂ ਲਗਾਉਂਦੇ ਹੈਗੇ ਜਾਂ ਗੁਰੂ ਪਰਬ ਵਿੱਚ, ਉਹ ਮਹਿਲਾਵਾਂ ਦੇ ਸਮੂਹ ਨੇ ਆਪੇ ਬਣਾਏ ਸੀਗੇ। ਇਹ ਸੈਂਪਲ ਹੈਗਾ।
ਜੀ।
ਤੇ ਨਾਲ ਨਾਲ ਇੱਥੇ ਸ਼ਹਿਦ ਦੀ ਪ੍ਰੋਸੈਸਿੰਗ ਦਾ ਵੀ ਹੈਗਾ, ਉਹ ਵੀ ਕੀਤਾ ਜਾਂਦਾ ਹੈ।
ਜੀ।
ਤੇ ਜਿਹੜਾ ਅੰਡਿਆਂ ਦਾ ਹੈਗਾ, ਉਹਦਾ ਵੀ ਇੱਥੇ ਅੰਡਿਆਂ ਦੀ ਪ੍ਰੋਡਕਟ ਦੀ ਜਿਹੜਾ ਕਿਆ ਕਿਆ ਬਣਦਾ ਹੈਗਾ, ਉਹ ਪ੍ਰੋਸੈਸਿੰਗ ਤੇ ਪ੍ਰੀਜ਼ਰਵੇਸ਼ਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਕਿਉਂਕਿ ਇੱਥੇ ਜੋ ਹੈਚਰੀ ਇੱਕ ਮਸ਼ੀਨ ਹੈ, ਆਂਡਿਆਂ ਤੋਂ ਚੂਜ਼ੇ ਕੱਢਣ ਵਾਲੀ ਵੀ ਇੱਕ ਮਸ਼ੀਨ ਬਕਾਇਦਾ ਇੱਥੇ ਚੱਲਦੀ ਹੈ।
ਹਾਂਜੀ। ਹਾਂਜੀ।
ਸੋ ਦੇਸੀ ਮੁਰਗੀਆਂ ਜਾਂ ਦੇਸੀ ਚੂਜ਼ੇ ਇੱਥੋਂ ਕਿਸਾਨ ਵੀਰ ਲੈ ਸਕਦੇ ਹੈ ਨਾ ਜੀ, ਖਰੀਦ ਸਕਦੇ
ਬਿਲਕੁਲ ਖਰੀਦ ਸਕਦੇ। ਇਹ ਜਿਹੜੀ ਟ੍ਰੇਨਿੰਗਾਂ ਵਿੱਚ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜਿਹੜਾ ਜਿਹੜਾ ਫਰੂਟ ਜੂਸ ਬਣਾਉਣਾ ਹੈ, ਜੈਮ ਬਣਾਉਣਾ ਹੈਗਾ, ਚਟਨੀ ਮੁਰੱਬੇ ਬਣਾਉਣੇ ਹੈਗੇ, ਡਰਾਈ ਪ੍ਰੋਡਕਟ ਰੱਖਣੇ ਹੈਗੇ, ਚਾਹੇ ਉਹ ਤੁਹਾਡੇ ਆਂਵਲੇ ਦੇ ਪ੍ਰੋਡਕਟ ਹੈਗੇ ਜਾਂ ਅੰਬ ਦੇ ਟੁਕੜੇ ਹੈਗੇ। ਨਾਲ ਨਾਲ ਤੁਹਾਡੇ ਦੀਪਕ ਦੀ ਗੱਲ ਹੋਈ ਸੀਗੀ, ਮੋਮਬੱਤੀਆਂ ਦੀ ਵੀ ਦਿੱਤੀ ਜਾਂਦੀ ਹੈ।
ਜੀ।
ਜਿਹੜਾ ਵੀ ਉਹਨਾਂ ਸਟਾਰਟਅਪ ਕਰਨਾ ਹੈਗਾ।
ਜੀ, ਥੱਲੇ ਅਸੀਂ ਵੇਖ ਰਹੇ ਹਾਂ ਸਾਬਣਾਂ ਜਿਹੜੀਆਂ ਥੱਲੇ, ਉਹ ਵੀ ਸਾਨੂੰ ਦਿਖਾਈ ਦੇ ਰਹੀਆਂ ਜੀ। ਜੀ।
ਸਿਰਫ ਹਾਊਸਹੋਲਡ ਲੈਵਲ ਵਿੱਚ।
ਠੀਕ ਹੈ ਜੀ।
ਜਿਹੜਾ ਇਹ ਹੈਗਾ ਸਾਡਾ ਸਾਂਚਾ ਹੈ ਦੀਪਕ ਬਣਾਉਣ ਵਾਲਾ।
ਜੀ।
ਮਹਿਲਾਵਾਂ ਨਾ ਇਹ ਵਾਲੀ ਚੀਜ਼ ਬਣਾਉਂਦੀਆਂ ਸੀਗੀਆਂ ਜਦੋਂ ਉਹ ਦੀਪਕ ਤੇ ਟ੍ਰੇਨਿੰਗ ਲੈਂਦੀਆਂ ਹੈਗੀਆਂ, ਤੇ ਅਸੀਂ ਉਹਨਾਂ ਨੂੰ ਇਸ਼ੂ ਕਰਦੇ ਨੇ ਇਹ ਸਾਂਚੇ।
ਜੀ, ਦੀਵਾਲੀ ਵੇਲੇ ਉਹ ਇਹ ਸਾਂਚੇ ਉਹ ਘਰੇ ਲਿਜਾ ਕੇ ਵੀ ਵਰਤ ਸਕਦੇ ਆ ਜਾਂ ਇੱਥੇ ਹੀ ਉਹਨਾਂ ਨੇ ਵਰਤਣੇ?
ਨਹੀਂ, ਨਹੀਂ, ਅਸੀਂ ਇਸ਼ੂ ਕਰਦੇ ਨੇ, ਉਹ ਘਰ ਜਾ ਕੇ ਹੀ ਵਰਤਦੇ ਹੈਗੇ।
ਜੀ।
ਤੇ ਇਹ ਦੇਖੋ, ਵਧੀਆ ਵਧੀਆ ਸਾਂਚੇ ਹੋਰ ਵੀ ਅਜੇ ਫੀਲਡ ਵਿੱਚ ਅਸੀਂ ਦਿੱਤੇ ਹੈਗੇ।
ਜੀ।
ਇਹ ਸਪੈਸ਼ਲੀ ਜਿਹੜਾ ਹੁੰਦਾ ਹੈਗਾ ਗਾਏ ਦੇ ਉਸ ਕਾਰਨ ਹੁੰਦਾ ਹੈਗਾ ਕਿ ਗਾਏ ਦੇ ਬਣਾ। ਤੇ ਇਹ ਸਾਡਾ ਥੋੜਾ ਡਰਜਰੀ ਵਾਲਾ ਕੰਮ ਹੈਗਾ। ਡਰਜਰੀ ਮਤਲਬ ਕੰਮ ਨੂੰ ਸੁਖਾਲ ਕਰਨ ਵਾਸਤੇ ਸਥਾਨ।
ਜੀ।
ਇਹ ਜਦੋਂ ਆਂਦਾ ਹੈਗਾ ਨਾ, ਸਬਜ਼ੀਆਂ ਦੀ ਪਨੀਰੀ ਨੂੰ ਟਰਾਂਸਪਲਾਂਟ ਕਰਨਾ ਹੈਗਾ, ਉਹਦਾ ਸੰਦ ਹੈਗਾ।
ਠੀਕ ਹੈ ਜੀ।
ਇਹਦਾ ਥੋੜਾ ਜਿਹਾ ਇੰਪਰੂਵ ਵਰਜ਼ਨ ਇਹ ਹੈਗਾ। ਇਸ ਵਿੱਚ ਅਸੀਂ ਐਡਜਸਟਮੈਂਟ ਵੀ ਕੀਤੀ ਹੈਗੀ ਜੀ, ਤਾਂ ਕਿ ਥੋੜੀ ਹਾਈਟ ਜੀ ਹੈਗੀ ਉਹ ਵੱਧ ਸਕੇ, ਘਟ ਸਕੇ, ਮਤਲਬ ਐਂਥਰੋਪੋਮੈਟ੍ਰਿਕ ਦੇ ਹਿਸਾਬ ਨਾਲ, ਔਰਤਾਂ ਦੇ ਕੱਦ ਦਾ ਹਿਸਾਬ ਨਾਲ। ਜੀ। ਇਹ ਤੋਂ ਸਿੰਪਲੀ ਅਸੀਂ ਪਨੀਰੀ ਇੱਥੇ ਲਗਾਉਂਦੇ ਹੈਗੇ ਸਰ, ਤੇ ਨਾਲ ਨਾਲ ਪਨੀਰੀ ਇੱਥੋਂ ਪਹਿਲੇ ਇਸ ਵਿੱਚ ਖੋਲਦੇ ਹੈਗੇ ਲੀਵਰ ਨੂੰ, ਥੱਲੇ ਆ ਜਾਂਦਾ ਹੈਗਾ ਜ਼ਮੀਨ ਵਿੱਚ। ਬਿਲਕੁਲ। ਪਨੀਰੀ ਇਸ ਵਿੱਚ ਪਾਉਂਦੇ ਹੈਗੇ ਤੇ ਲੀਵਰ ਨੂੰ ਛੱਡ ਦਿੰਦੇ ਨੇ। ਜੀ। ਤੇ ਆਪਣੇ ਆਪ ਪੌਦਾ ਟਿਕ ਜਾਂਦਾ ਹੈ।
ਠੀਕ ਹੈ।
ਤੇ ਉਹ ਬਿਲਕੁਲ ਮਤਲਬ ਅੱਛਾ ਸਟੀਕ ਲੱਗਦਾ ਹੈ।
ਸਟੀਕ, ਸਹੀ
ਜੀ। ਤੇ ਉਸਦਾ ਮਤਲਬ ਪੈਦਾਵਾਰ ਵਧੀਆ ਹੁੰਦੀ ਹੈ, ਉਹ ਖਰਾਬ ਨਹੀਂ ਹੁੰਦਾ। ਜੀ। ਠੀਕ ਹੈ ਸਰ। ਇਹ ਸਾਡੀਆਂ ਮੇਨ ਹੈਗੀਆਂ ਉਹ ਦੁੱਧ ਅਤੇ ਦੁੱਧ ਦੇ ਬਣੇ ਉਤਪਾਦ ਹੈਗੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਇੱਕ ਲਾਈਵ ਐਗਜ਼ਾਮਪਲ ਵੀ ਹੈਗਾ, ਜਿਵੇਂ ਕਿ ਉਹ ਅਸੀਂ ਯੂਨੀਵਰਸਿਟੀ ਵਿੱਚ ਜਾ ਕਰ ਵੀ ਉਹਨਾਂ ਦਾ ਦੁੱਧਾਂ ਦੇ ਪ੍ਰੋਡਕਟ ਹੋਵੇ, ਜਿਵੇਂ ਕਿ ਚੀਜ਼ ਹੋਇਆ, ਮੋਜ਼ਰੇਲਾ ਚੀਜ਼ ਹੋਇਆ, ਅੱਜ ਕੱਲ੍ਹ ਗੋਟ ਦਾ ਚੀਜ਼ ਵੀ ਮਾਰਕੀਟ ਵਿੱਚ ਆ ਰਿਹਾ ਹੈਗਾ। ਜੀ। ਤੇ ਨਾਲ ਨਾਲ ਵੇ ਡਰਿੰਕਸ ਹੁੰਦੇ ਨੇ, ਜਿਹੜਾ ਕਿ ਵੇ ਡਰਿੰਕ ਦੇ ਵੱਖ-ਵੱਖ ਫਲੇਵਰ ਕਰਕੇ ਵੀ ਉਹ ਔਰਤਾਂ ਬਣਾ ਕੇ, ਪੈਕੇਜਿੰਗ ਕਰਕੇ ਮਾਰਕੀਟ ਵਿੱਚ ਵੇਚ ਰਹੀਆਂ ਹੈਗੀਆਂ ਤੇ ਬਾਹਰ ਵੀ ਦੇ ਰਹੀਆਂ ਹੈਗੀਆਂ ਰਿਸ਼ਤੇਦਾਰਾਂ ਨੂੰ, ਜਦੋਂ ਉਹ ਆਉਂਦੇ ਹੈ ਤਾਂ ਬਾਹਰ ਵੀ ਇੰਡੀਆ ਦੇ ਬਾਹਰ ਜਾਂਦਾ ਹੈ ਉਹ ਪ੍ਰੋਡਕਟ। ਇਹ ਕੋਰਸ ਹੁੰਦਾ ਹੈਗਾ, ਉਹ ਇੱਕ ਦਿਨਾਂ ਦੀ ਟ੍ਰੇਨਿੰਗ ਦਾ ਕੋਈ ਸਰਟੀਫਿਕੇਟ ਨਹੀਂ ਮਿਲਦਾ ਹੈਗਾ। ਠੀਕ ਹੈ। 3 ਦਿਨਾਂ ਦੀ ਟ੍ਰੇਨਿੰਗ ਦਾ ਵੀ ਸਰਟੀਫਿਕੇਟ ਨਹੀਂ ਹੁੰਦਾ, ਲੇਕਿਨ 5 ਦਿਨਾਂ ਦੀ ਟ੍ਰੇਨਿੰਗ ਤੇ ਵੱਧ ਦਾ ਸਰਟੀਫਿਕੇਟ ਹੁੰਦਾ ਹੈਗਾ। ਜੀ। ਤੇ ਜਿਹੜਾ ਹੁੰਦਾ ਹੈਗਾ, ਫੀਸ ਦੀ ਗੱਲ ਤੁਸੀਂ ਕੀਤੀ ਹੈ ਸਰ, ਫੀਸ ਦੀ ਗੱਲ ਇਹ ਹੈਗੀ, ਮਹਿਲਾਵਾਂ ਤੇ SC category ਵਾਸਤੇ ਕੋਈ ਫੀਸ ਨਹੀਂ ਹੈਗੀ, ਲੇਕਿਨ ਜਨਰਲ ਕੈਟੇਗਰੀ ਦੇ ਵਾਸਤੇ 50 ਰੁਪਏ ਫੀਸ ਹੈਗੀ ਇੱਕ ਟ੍ਰੇਨਿੰਗ ਦੀ। ਜੀ। ਤੇ ਨਾਲ ਨਾਲ ਕੁਝ ਇੱਕ ਆਰਿਆ ਕਰਕੇ ਪ੍ਰੋਜੈਕਟ ਵੀ ਇੱਥੇ ਚੱਲਿਆ ਹੈਗਾ, ਉਹ ਹੈ Attracting Rural Youth in Agriculture। ਜੀ। ਉਸ ਵਿੱਚ ਖਾਸ ਤੌਰ ਪਰ ਜਿਹੜੇ ਨੌਜਵਾਨ ਬੇਰੋਜ਼ਗਾਰ ਬੱਚੇ ਹੈਗੇ ਸਾਡੇ, ਤਾਂ ਉਹਨਾਂ ਨੂੰ ਅਸੀਂ ਖੇਤੀਬਾੜੀ ਵਿੱਚ ਰੁਝਾਨ ਵਾਸਤੇ ਕਿਵੇਂ ਅਸੀਂ ਲਗਾ ਸਕਦੇ ਨੇ, ਮੰਨ ਲਓ ਬੀ ਕੀਪਿੰਗ ਦਾ, ਖੁੰਬਾਂ ਦਾ ਜਾਂ ਇੱਕ ਬੈਕਯਾਰਡ ਪੋਲਟਰੀ ਹੁੰਦੀ ਹੈ, ਉਸ ਵਿੱਚ ਅਸੀਂ ਉਹਨਾਂ ਨੂੰ ਕੁਝ ਕੁਝ ਇਨਪੁਟਸ ਦੇ ਕਰ ਉਹਨਾਂ ਨੂੰ ਪ੍ਰੋਤਸਾਹਨ ਕਰਦੇ ਹੈਗੇ ਕਿ ਤੁਸੀਂ ਇਹ ਚੀਜ਼ ਸ਼ੁਰੂ ਕਰੋ, ਅਗਰ ਤੁਹਾਡੇ ਕੋਲ ਖੇਤ ਵੀ ਨਹੀਂ ਹੈਗੇ ਤਾਂ। ਤੇ ਉਸ ਵਿੱਚ ਇੱਕ ਮਿਲਕ ਪ੍ਰੋਡਕਟ ਦਾ ਵੀ ਐਡ ਹੋਇਆ ਹੈ ਪਿਛਲੇ 2 ਸਾਲਾਂ ਤੇ। ਤੇ ਉਸ ਦੇ ਅੰਤਰਗਤ ਹੀ ਮਹਿਲਾਵਾਂ ਨੇ ਬਹੁਤ ਇੰਟਰਸਟ ਦੱਸਿਆ ਤੇ ਉਹ ਕਰਕੇ ਹੀ ਉਹ ਲੋਕ ਅੱਗੇ ਵਧੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਇਨਕਮ ਅਰਨ ਕਰਨਾ ਸ਼ੁਰੂ ਕੀਤਾ, ਮਤਲਬ ਜ਼ੀਰੋ ਲੈਵਲ ਤੋਂ ਸਰ। ਪਹਿਲੇ ਉਹਨਾਂ ਨੂੰ ਮਤਲਬ ਇਹੀ ਪਤਾ ਸੀ ਘਿਓ ਕੱਢਣਾ ਹੈ, ਮਤਲਬ ਘਿਓ ਕੱਢਣਾ ਹੈ ਤੇ ਘਰ ਵਿੱਚ ਮੱਖਣ ਜਿਹੜਾ ਹੋ ਜਾਂਦਾ ਉਹ ਕਰਨਾ ਹੈ, ਲੱਸੀ ਤੇ ਦਹੀਂ, ਬਸ ਇਤਨੀ ਕੁ ਉਨਕੀ ਸੋਚ ਸੀਗੀ। ਲੇਕਿਨ ਜਦੋਂ ਸਾਡੇ ਨਾਲ ਜੁੜੇ, ਥੋੜਾ ਅਵੇਅਰ ਹੋਏ, ਉਹਨਾਂ ਲੱਗਿਆ ਕਿ ਅੱਛਾ, ਇੱਥੇ ਫੈਸਿਲਿਟੀਆਂ ਵੀ ਹੈਗੀਆਂ, ਇਹ ਯੂਨੀਵਰਸਿਟੀ ਜਾ ਕਰ ਵੀ ਐਕਸਪਰਟ ਨੂੰ ਸੱਦਦੇ ਹੈਗੇ ਤੇ ਉੱਥੇ ਟ੍ਰੇਨਿੰਗਾਂ ਦਿੰਦੇ ਹੈਗੇ। ਤਾਂ ਅਸੀਂ ਉਹਨਾਂ ਨੂੰ ਇੱਕ ਖੋਆ ਮੇਕਿੰਗ ਮਸ਼ੀਨ ਵੀ ਦਿੱਤੀ ਹੈਗੀ ਕੱਟੂ ਵਿਲੇਜ ਵਿੱਚ ਇੱਕ ਮੈਡਮ ਨੂੰ, ਪਰਮਜੀਤ ਕੌਰ ਮੈਡਮ ਨੂੰ। ਤਾਂ ਉਹ ਬਹੁਤ ਵਧੀਆ ਐਗਜ਼ਾਮਪਲ ਹੈਗਾ ਕਿਉਂਕਿ ਉਹ ਬਹੁਤ ਅੱਛਾ ਅਰਨ ਕਰ ਰਹੇ ਹੈਗੇ।
ਜੀ, ਸੋ ਇਸ ਤਰ੍ਹਾਂ ਕਿਸਾਨ ਬੀਬੀਆਂ ਜਿਹੜੀਆਂ ਨੇ, ਉਹ ਆਪਣੇ ਜ਼ਿਲ੍ਹੇ 'ਚ ਸਥਿਤ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਫਾਇਦਾ ਚੁੱਕ ਸਕਦੀਆਂ ਨੇ। ਸਾਨੂੰ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਸਰ।
ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਉੱਤੇ ਇੱਕ ਡਰੋਨ ਵੀ ਹੈਗਾ। ਇਹ ਡਰੋਨ ਸਾਨੂੰ ਭਾਰਤੀ ਕ੍ਰਿਸ਼ੀ ICAR ਵੱਲੋਂ ਇੱਕ ਪ੍ਰੋਜੈਕਟ ਹੈਗਾ, Use of agri drone in agriculture ਦੇ ਤਹਿਤ ਸਾਨੂੰ ਮਿਲਾ ਹੈ ਔਰ ਇਸ ਡਰੋਨ ਨਾਲ ਅਸੀਂ ਕਿਸਾਨਾਂ ਦੇ ਖੇਤਾਂ ਉੱਤੇ ਮਾਈਕਰੋ ਨਿਊਟ੍ਰੀਐਂਟ ਦਾ ਸਪਰੇ, ਇਸ ਦੇ ਇਲਾਵਾ ਪੈਸਟੀਸਾਈਡ ਦਾ ਸਪਰੇ ਕਰਕੇ ਡੈਮੋਨਸਟ੍ਰੇਸ਼ਨ ਲਗਭਗ ਕਿਸਾਨੋਂ ਕੇ ਖੇਤਾਂ ਉੱਤੇ 400 ਹੈਕਟਰ ਦਾ ਡੈਮੋਨਸਟ੍ਰੇਸ਼ਨ ਅਸੀਂ ਲਗਾ ਚੁੱਕੇ ਹਾਂ।
ਬਹੁਤ ਅੱਛੇ।
ठीक है, और ये ड्रोन क्या है, बैटरी से चल रहा है। जी। इसकी बैटरी चार्ज करने के बाद में एक बैटरी का सेट लगभग 1 किले लिए सफिशिएंट होता है। जी। ठीक है, एक बार उसमें चढ़ा के फिर इसका स्प्रे ਅਸੀਂ ਕਰਦੇ हैं। जी। तो मेरे ਕੋਲ इसको चलाने के लिए दो पायलट हैगे। जी। वो इसको चला करके ਕਿਸਾਨਾਂ ਦੇ ਖੇਤਾਂ ਉੱਤੇ ਜਾ ਕਰਕੇ ਸਪਰੇ ਕਰਦੇ।
ਜੀ, ਬਿਹਤਰੀਨ ਜਾਣਕਾਰੀ ਤੁਸੀਂ ਸਾਨੂੰ KVK ਬਾਰੇ ਡਾਕਟਰ ਸਾਹਿਬ ਦਿੱਤੀ। ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇੱਕ ਅਪੀਲ ਤੁਸੀਂ ਇਲਾਕੇ ਦੇ ਲੋਕਾਂ ਨੂੰ ਜ਼ਰੂਰ ਕਰ ਦਿਓ, ਕਿਉਂਕਿ ਜੋ ਸੁਵਿਧਾਵਾਂ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਦਿਖਾਈਆਂ, ਉਹਨਾਂ ਸੁਵਿਧਾਵਾਂ ਨੂੰ ਉਹ ਲੈ ਕਿਵੇਂ ਸਕਦੇ ਆ, ਤੁਹਾਡੇ ਤੱਕ ਉਹ ਕੰਟੈਕਟ ਕਿਵੇਂ ਬਣਾਉਣ ਤੇ ਉਹਨਾਂ ਨੂੰ ਅਪੀਲ ਕੀ ਕਰੋਗੇ ਤੁਸੀਂ?
ਕਿਸਾਨ ਵੀਰੋ, ਮੈਂ ਤੁਹਾਨੂੰ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਵੱਧ ਤੋਂ ਵੱਧ ਜੁੜ ਕਰਕੇ ਇੱਥੇ ਜੋ ਵੀ ਸੁਵਿਧਾਏਂ ਹੈ, ਉਸਕਾ ਤੁਸੀਂ ਫਾਇਦਾ ਉਠਾ ਸਕਦੇ ਹੋ ਔਰ ਤੁਸੀਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਹੰਡਿਆਇਆ ਵਿਖੇ ਆ ਕਰਕੇ ਆਪਣੀ ਸਮੱਸਿਆਵਾਂ ਦਾ ਸਮਾਧਾਨ ਲੈ ਸਕਦੇ ਹੋ। ਧੰਨਵਾਦ।
ਜੀ।